ਸਾਰੇ ਸੁਣਨ ਵਾਲਿਆਂ ਨੂੰ, ਦੇਖਣ ਵਾਲਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਮੈਂ ਇੱਕ ਐਗਜ਼ਾਮਪਲ ਦੇ ਚੁੱਕਾ ਹਾਂ, ਇੱਕ ਵਿਅਕਤੀ ਜਿਹਦਾ ਨਾਮ ਰਵੀ ਧਾਲੀਵਾਲ ਹੈ ਔਰ ਕੈਨੇਡੀਅਨ ਬੋਰਨ ਹੈ ਔਰ 300 ਤੋਂ ਪਾਉਂਡ ਘੱਟ ਕੇ ਉਹਦਾ ਹੁਣ 200 ਦੇ ਵੀ ਘੱਟ ਰਹਿ ਗਿਆ, ਇੱਕ ਸਮਥਿੰਗ ਕੋਈ 145 ਪਾਉਂਡ ਦੇ ਲਗਭਗ, 125 ਪਾਉਂਡ ਤੋਂ ਵੀ ਘੱਟ ਮੇਰੇ ਖਿਆਲ, ਅਰਾਊਂਡ that. Doctor ਸਾਹਿਬ, ਇਸ ਤੋਂ ਸਾਬਤ ਹੁੰਦਾ ਕਿ ਸੱਚਮੁੱਚ ਹੀ ਜੋ ਅਸੀਂ ਕਹਿੰਦੇ ਹਾਂ ਉਹ ਤੁਸੀਂ ਕਰਕੇ ਦਿਖਾਲਦੇ ਹੋ ਤੇ ਲੋਕਾਂ ਦਾ ਭਾਰ ਘਟਾਉਂਦੇ ਹੋ। ਔਰ ਦੱਸਿਆ ਕਿ ਭਾਰ ਇੰਨਾ ਜਿੱਥੇ ਬਾਸੀ ਬਹੁਤ ਸਾਰੀਆਂ ਬਿਮਾਰੀਆਂ ਵੀ ਸੀ ਜਿਹੜੀਆਂ ਕਿ ਜਿਨ੍ਹਾਂ ਦਾ ਇਲਾਜ ਆਪਣੇ ਆਪ ਹੋ ਗਿਆ। ਡਾਕਟਰ ਸਾਹਿਬ, ਕਿੰਨੇ ਸਾਲ ਹੋ ਗਏ ਨੇ ਤੁਹਾਨੂੰ ਇਸ ਫੀਲਡ ਦੇ ਵਿੱਚ ਲੋਕਾਂ ਦਾ ਭਾਰ ਘਟਾਉਂਦਿਆਂ ਨੂੰ ਅਤੇ ਨਾਲ ਆਪਣੇ ਆਪ ਬਿਮਾਰੀਆਂ ਜਿਹੜੀ ਖਤਮ ਹੋ ਜਾਂਦੀਆਂ, ਉਹ ਕਿਹੜੀ ਕਿਹੜੀ ਮੇਜਰ ਬਿਮਾਰੀਆਂ ਹੁੰਦੀਆਂ, ਅੱਜ ਅਸੀਂ ਇਹ ਚਾਨਣਾ ਪਾਵਾਂਗੇ ਲੋਕਾਂ ਤੱਕ।
ਹਾਂਜੀ BASSI ਸਾਹਿਬ, ਬੇਸਿਕਲੀ ਇਹ 2000 ਤੋਂ ਆਪਾਂ ਇੱਥੇ ਸਟਾਰਟ ਕੀਤਾ ਜੀ। ਉਸ ਤੋਂ ਪਹਿਲਾਂ ਮੈਂ ਅਮਰੀਕਾ ਸੀਗਾ, so it's like 25th year going on.
ਜੀ।
ਇਹ ਆਪਣਾ ਸੈਂਟਰ ਆਫ ਐਕਸੀਲੈਂਸ ਹੈਗਾ, ਵਰਲਡ ਦਾ ਗਲੋਬਲ ਹੱਬ ਹੈ। ਇੱਥੇ ਆਪਣੇ ਡਿਫਰੈਂਟ ਕੰਟਰੀਜ਼ ਤੋਂ ਪੇਸ਼ੈਂਟਸ ਆਉਂਦੇ ਨੇ। ਰੀਜ਼ਨ ਉਹੀ ਹੈ ਕਿਉਂਕਿ ਡਿਲੇਡ ਹੈ ਟ੍ਰੀਟਮੈਂਟ ਨਾ, ਜਿਵੇਂ ਕੈਨੇਡਾ ਜਾਂ ਹੋਰ ਵੀ ਇੰਗਲੈਂਡ, ਯੂਰਪ ਸਾਰਾ, ਆਸਟ੍ਰੇਲੀਆ, ਇੱਥੇ ਟਾਈਮ ਬਹੁਤ ਲੱਗਦਾ, ਲਾਈਨਾਂ ਬੜੀਆਂ ਲੰਬੀਆਂ। ਇਵਨ ਅਮਰੀਕਾ 'ਚ ਵੀ 2-2 ਸਾਲ ਦੀ ਅਪਾਇੰਟਮੈਂਟ ਹੈ ਜੀ। ਜਿਹੜੀ ਸਰਜਰੀ ਹੈ ਵੈਸੇ ਸਿੰਪਲ ਹੈ ਬਿਲਕੁਲ, ਕਿਉਂਕਿ ਆਪਾਂ ਚਾਹੁੰਦੇ ਇਹੀ ਆ ਵੀ ਜਮ੍ਹਾਂ ਘੱਟ ਹੋਵੇ, ਜਿਹਨੂੰ ਪੰਜਾਬੀ 'ਚ ਕਹਿੰਦੇ ਵੀ ਪਾਣੀ ਵੀ ਲੱਗਦਾ ਜੀ। ਸੋ ਉਹਦੇ ਲਈ ਇਹਨੂੰ ਬਾਈਪਾਸ ਇਸ ਲਈ ਕਹਿੰਦੇ ਗੈਸਟ੍ਰਿਕ ਬਾਈਪਾਸ ਆ ਵੀ ਸਟਮਕ ਤੋਂ ਥੋੜਾ ਅੱਗੇ ਫੂਡ ਪਹੁੰਚਾ ਦਿੰਦੇ ਆ ਤਾਂ ਕਿ ਜਮ੍ਹਾਂ ਘੱਟ ਹੁੰਦਾ, ਤਾਂ ਸਟਮਕ ਦਾ ਸਾਈਜ਼ ਵੀ ਥੋੜਾ ਛੋਟਾ ਕਰ ਦਿੰਦੇ ਆ ਕਿ ਦੋ ਕੁ ਰੋਟੀਆਂ ਖਾ ਕੇ ਜਿਹੜਾ ਪੇਟ ਭਰ ਜਾਂਦਾ। ਸੋ ਇਹ ਕੋਈ ਨਵੀਂ ਚੀਜ਼ ਨਹੀਂ ਹੈ, ਵੈਸੇ 65 ਸਾਲ ਤੋਂ ਇਹ ਚੱਲ ਰਹੀ ਆ, ਅਮਰੀਕਾ ਦੇ ਵਿੱਚ ਪਹਿਲਾਂ ਸ਼ੁਰੂ ਹੋਇਆ ਸੀਗਾ, ਬਟ ਹੁਣ ਇੰਡੀਆ 'ਚ ਵੀ ਕਾਫੀ ਜ਼ਿਆਦਾ ਮੋਟਾਪਾ ਨਾਲ ਸਾਰੀਆਂ ਬਿਮਾਰੀਆਂ, ਜਿਵੇਂ ਤੁਸੀਂ ਦੱਸਿਆ ਸਲੀਪ ਐਪਨੀਆ, ਜਿਹੜੇ ਘਰਾੜੇ ਮਾਰਦੇ ਆ ਬੰਦੇ, ਕਈ ਤੁਹਾਡੇ ਕੋਲੇ ਵੀ ਕਈ ਵਾਰੀ ਆਪਾਂ ਇੱਦਾਂ ਦੀਆਂ ਖਬਰਾਂ ਵੀ ਦੇਖਦੇ ਹਾਂ ਵੀ ਜੀ ਉਹ ਮੀਟਿੰਗ ਦੇ ਵਿੱਚ ਕੋਈ ਅਫਸਰ ਜਾਂ ਕੋਈ ਮੰਤਰੀ ਸੌਂ ਗਏ ਬੈਠੇ ਬੈਠੇ, ਕਿਉਂਕਿ ਉਹ ਰਾਤ ਨੂੰ ਨੀਂਦ ਨਹੀਂ ਆਉਂਦੀ, ਘਰਾੜੇ ਵੱਜਦੇ ਆ, ਆਕਸੀਜਨ ਨਹੀਂ ਪੂਰੀ ਹੁੰਦੀ। ਕਈ ਆਪਾਂ ਸੁਣਦੇ ਹਾਂ ਕਬੱਡੀ ਪਲੇਅਰ ਜੀ ਕੋਈ ਸੁੱਤਾ ਪਿਆ ਰਹਿ ਗਿਆ ਰਾਤ ਨੂੰ, ਯੰਗ ਬੰਦਾ, ਇਹ ਸਾਰਾ ਸਲੀਪ ਐਪਨੀਆ ਦਾ ਹੀ ਹੈ ਜੀ, ਕਿਉਂਕਿ ਗਰਦਨ ਭਾਰੀ ਹੋਣ ਕਰਕੇ ਜਿਹੜਾ ਹੈਗਾ ਉਹ ਆਪਣੇ ਆਪ ਦਾ ਹੀ ਸਮਝ ਲਓ ਵੀ ਗਲਾ ਘੁੱਟ ਰਿਹਾ ਹੁੰਦਾ ਬੰਦਾ ਰਾਤ ਨੂੰ ਸੌਣ ਵੇਲੇ। ਤੇ ਬਾਕੀ ਸ਼ੂਗਰ ਹੋ ਗਈ, ਟਾਈਪ 2 ਡਾਇਬਟੀਜ਼, ਤੇ ਹੋਰ ਹਾਰਟ ਦੀਆਂ ਪ੍ਰੋਬਲਮਸ ਨੇ, ਬਲੱਡ ਪ੍ਰੈਸ਼ਰ ਹੈ, ਨੀ ਜੁਆਇੰਟਸ, you talk about. ਮੈਨੂੰ ਤਾਂ ਕਈ ਵਾਰੀ ਲੱਗਦਾ ਵੀ ਜਿੰਨੀਆਂ ਵੀ ਅੱਜ ਕੱਲ੍ਹ ਪੰਜ ਚਾਰ ਕਾਮਨ ਬਿਮਾਰੀਆਂ ਨੇ, ਇਹ ਸਾਰੀਆਂ ਆਪਾਂ ਹੀ ਲਾ ਲਈਆਂ, ਕਿਉਂਕਿ ਆਪਣਾ life style all together change ਹੋ ਗਿਆ।
ਜੀ,
ਜਿਹੜਾ ਆਪਣਾ ਡਿਜ਼ਾਈਨ ਬਣਿਆ ਸੀਗਾ, ਇਹ ਪੁਰਾਣਾ ਬਣਾਇਆ ਹੋਇਆ ਸੀਗਾ ਨੇਚਰ ਨੇ, ਪਰਮਾਤਮਾ ਨੇ, ਜਦੋਂ ਆਪਾਂ ਜੰਗਲਾਂ 'ਚ ਸੀਗੇ, ਜਾਨਵਰਾਂ ਪਿੱਛੇ ਦੌੜਦੇ ਸੀ, ਸ਼ਿਕਾਰ ਕਰਕੇ ਖਾਂਦੇ ਸੀ, 10-10 ਘੰਟੇ ਆਪਾਂ ਦੌੜਦੇ ਸੀਗੇ। ਈਵਨ ਦੋ ਪੁਸ਼ਤਾਂ ਪਿੱਛੇ ਵੀ ਚੱਲ ਜਾਈਏ ਤਾਂ ਆਪਣੇ ਖੇਤਾਂ 'ਚ ਬਜ਼ੁਰਗ ਆਪਾਂ ਖੁਦ ਦੇਖੇ ਆ ਕੰਮ ਕਰਦੇ 10-10 ਘੰਟੇ। ਸੋ ਉੱਥੋਂ ਚੱਲੇ ਆ, ਪਰ ਬਹੁਤ ਜਲਦੀ ਤਰੱਕੀ ਕਰ ਗਏ। ਆਪਣਾ ਜਿਹੜਾ ਡਿਜ਼ਾਈਨ ਆ ਉਹ ਆਪਣੀ ਤਰੱਕੀ ਦੇ ਨਾਲ ਮਤਲਬ ਉਹ ਪੇਸ ਨੂੰ ਫੋਲੋ ਨਹੀਂ ਕਰ ਸਕਿਆ। ਹਾਲਾਂਕਿ ਚੇਂਜਸ ਤਾਂ ਆ ਰਹੀਆਂ ਬਾਡੀ 'ਚ, ਡਾਰਵਿਨ ਦੀ ਥਿਊਰੀ ਹੈ ਕਿ ਇਹਨੂੰ ਐਵੋਲੂਸ਼ਨ ਕਹਿੰਦੇ ਆ, ਆਪਣੀ ਇੰਟੈਸਟਾਈਨ ਦੀ ਲੈਂਥ ਘਟ ਰਹੀ ਆ, ਅਪੈਂਡਿਕਸ ਆਪਾਂ ਦੇਖਦੇ ਹਾਂ ਛੋਟੀ ਹੁੰਦੀ ਜਾ ਰਹੀ ਆ, but it might take hundred of thousands of years ਕਿ ਇੰਟੈਸਟਾਈਨ ਫਿਰ 10-12 ਫੁੱਟ ਦੀ ਰਹਿ ਜਾਊਗੀ। ਫਿਰ ਮੇਰਾ ਖਿਆਲ ਆ ਵੀ ਕਿਸੇ ਨੂੰ ਸ਼ੂਗਰ, ਕਿਸੇ ਨੂੰ ਹਾਰਟ ਦੀ ਪ੍ਰੋਬਲਮ ਨਹੀਂ ਹੋਇਆ ਕਰੂਗੀ, ਕਿਉਂਕਿ ਜਿਵੇਂ ਦਾ ਕੰਮ ਆ ਉਵੇਂ ਦਾ ਡਿਜ਼ਾਈਨ ਬਣ ਜਾਏਗਾ। So that's what exactly we are trying to do as of now, ਕਿ ਇਹਨੂੰ ਆਪਾਂ ਹੁਣੇ ਹੀ ਕਰ ਲਈਏ ਦੂਰਬੀਨ ਨਾਲ, 18-20 ਮਿੰਟਾਂ 'ਚ ਹੋ ਜਾਂਦਾ, 3 ਕੁ ਦਿਨ ਹਸਪੀਟਲ 'ਚ ਇਹਦੇ 'ਚ ਆਪਾਂ ਰੱਖਦੇ ਹਾਂ। ਹਾਂਜੀ।
ਡਾਕਟਰ ਸਾਹਿਬ, ਜਿਹੜੇ ਲੋਕ ਬਾਹਰਲੇ ਦੇਸ਼ ਵਿੱਚ ਰਹਿੰਦੇ ਨੇ, ਲੋਕਾਂ ਨੇ ਦੀਵਾਲੀ ਦੇ ਆਸ-ਪਾਸ ਆਉਣਾ ਸ਼ੁਰੂ ਕਰਨਾ ਤੇ ਆਪਣੀ ਟਿਕਟਾਂ ਬੁੱਕ ਕਰਨੀਆਂ। ਸੋ ਜਿਹੜੇ ਲੋਕ ਕਈ ਵਾਰੀ ਐਮਰਜੈਂਸੀ 'ਚ PUNJAB ਗਏ ਹੁੰਦੇ ਆ ਔਰ ਉਹ ਸੋਚਦੇ ਕਿ ਸਾਡੇ ਕੋਲ ਸਮਾਂ ਹੈ, ਅਸੀਂ ਕਿਉਂ ਨਾ ਹੋਵੇ ਕਿ ਕੁਲਾਰ ਹਸਪੀਟਲ ਦੀਆਂ ਸੇਵਾਵਾਂ ਲੈ ਸਕੀਏ। ਤਾਂ ਤੁਹਾਡੀਆਂ ਸੇਵਾਵਾਂ ਲੈਣ ਤੋਂ ਪਹਿਲਾਂ ਜਾਣੀ ਕਿ ਕਿਸੇ ਵੀ ਦੇਸ਼ ਵਿੱਚੋਂ ਤੁਹਾਨੂੰ ਜੇ ਕਾਲ ਕਰਨ ਤਾਂ ਉਹਨਾਂ ਦੇ ਕੋਲ ਕਿਹੜੀ ਇਨਫੋਰਮੇਸ਼ਨ ਜਿਹੜੀ ਆ ਉਹਨਾਂ ਨੇ ਫੈਮਿਲੀ ਡਾਕਟਰ ਤੋਂ ਉਹ ਲੈ ਕੇ ਆਉਣ, ਤੁਹਾਨੂੰ WhatsApp ਕਰਨ, ਤਾਂ ਫਿਰ ਤੁਸੀਂ ਉਹਨਾਂ ਨੂੰ ਟਾਈਮ ਦੇ ਸਕੋ ਅਤੇ ਕਿੰਨਾ ਸਮਾਂ ਜਿਹੜਾ ਹੈ ਉਹ ਉਹਨਾਂ ਨੂੰ ਹਸਪੀਟਲ ਵਿੱਚ ਤੁਹਾਡੇ ਰਹਿਣਾ ਪੈਂਦਾ ਤੇ ਕਿੰਨੇ ਦਿਨਾਂ ਬਾਅਦ ਤੁਸੀਂ ਛੁੱਟੀ ਦਿੰਦੇ ਹੋ ਤੇ ਆਪਣੇ ਕਾਰੋਬਾਰ ਵਿੱਚ ਕਿੰਨੇ ਸਮੇਂ ਬਾਅਦ ਉਹ ਆਪਣੇ ਜੁਟ ਸਕਦੇ ਨੇ, ਜਾਣੀ ਕਿ ਜੇ ਕੋਈ ਟਰੱਕ ਚਲਾਉਂਦਾ, ਟੈਕਸੀ ਚਲਾਉਂਦਾ ਜਾਂ ਫਿਰ ਕੋਈ ਹੋਰ ਉਹਦਾ ਬਿਜ਼ਨਸ ਹੈ, ਉਹ ਆਪਣੇ ਬਿਜ਼ਨਸ ਤੇ ਜਾ ਸਕਦਾ। ਇਹ ਜਾਣੀ ਕਿ ਹਸਪੀਟਲ 'ਚ ਜਿਹੜੇ ਤੁਸੀਂ ਇਲਾਜ ਕਰਦੇ ਹੋ, ਇਸ ਇਲਾਜ ਤੋਂ ਬਾਅਦ ਕੀ ਉਹਨੂੰ ਕੋਈ ਦਵਾਈ ਵੀ ਪਰਮਾਨੈਂਟ ਲੈਣੀ ਪੈਂਦੀ ਹੈ ਜਾਂ ਫਿਰ ਕੋਈ ਦਵਾਈ ਦਾ ਸਹਾਰਾ ਤਾਂ ਲੈਣਾ ਪੈਂਦਾ? ਇਹ ਸਭ ਕੁਝ ਅਸੀਂ ਜਾਣਨਾ ਚਾਹੁੰਦੇ ਹਾਂ।
ਬਸ ਵੀ ਪਹਿਲਾਂ ਤਾਂ I must salute you, ਇੰਨੇ ਸਵਾਲ ਇਕੱਠੇ ਹੀ, ਜਿਹੜਾ ਤੁਹਾਡਾ ਨਾ ਜਿਹੜਾ ਮਾਈਂਡ ਆ, it works like computer. ਤੁਸੀਂ ਕੁਛ ਵੀ ਨਹੀਂ ਛੱਡਿਆ ਹੈਗਾ ਇਹਦੇ 'ਚ, ਸਾਰਾ ਪੈਕੇਜ ਹੀ, ਸਾਰੇ ਕੁਐਸਚਨਸ।
ਜੀ।
ਬੇਸਿਕਲੀ ਇਹਦੇ 'ਚ ਕੀ ਆ ਵੀ ਪਹਿਲਾਂ ਸਭ ਤੋਂ ਤੁਸੀਂ ਕੁਲਾਰ ਹਸਪੀਟਲ KULAR ਜਾਂ ਡਾਕਟਰ KS KULAR, ਤੁਸੀਂ ਇੰਸਟਾਗ੍ਰਾਮ ਤੇ ਜਾਂ ਫੇਸਬੁੱਕ ਤੇ ਲੱਭ ਜਾਣਾ। ਸਾਨੂੰ ਕੰਟੈਕਟ ਕਰਨ ਦਾ ਤਰੀਕਾ ਜਾਂ ਈਮੇਲ ਜਾਂ ਫੋਨ ਨੰਬਰ ਵੀ ਉਹਦੇ ਤੇ ਪਏ ਆ, ਹੁਣ ਫਿਰ ਤੁਹਾਨੂੰ ਸਕਰੀਨ ਤੇ ਸ਼ੇਅਰ ਕਰ ਦਾਂਗੇ। ਤਾਂ ਬੈਸਟ ਇਹ ਹੈ ਕਿ ਪਹਿਲਾਂ ਸਾਨੂੰ ਆਪਣੇ medical,
ਇਹ ਆਲਰੇਡੀ ਅਸੀਂ ਸਕਰੀਨ ਤੇ ਸ਼ੇਅਰ, screen ਤੇ ਸੇਮ ਟਾਈਮ ਤੇ ਆ ਰਿਹਾ ਜੀ ਤੁਹਾਡਾ ਟੈਲੀਫੋਨ ਨੰਬਰ, ਤੁਹਾਡਾ ਹਸਪੀਟਲ ਦੀ building same time ਤੇ ਦਿਖਾ ਰਹੇ ਲੋਕਾਂ ਨੂੰ।
right, thank you, thank you, thank you ਜੀ BASSI ਸਾਹਿਬ।
ਜੀ।
ਸੋ ਇਹ ਵੀ ਪਹਿਲਾਂ ਜੋ ਵੀ ਮੈਡੀਕਲ ਰੈਕੋਰਡ ਆ, ਜੋ ਤੁਹਾਡੇ ਕੋਲ ਅਵੇਲੇਬਲ ਆ ਹਿਸਟਰੀ, ਆਪਣੇ ਫੈਮਿਲੀ ਡਾਕਟਰ ਨਾਲ ਵੀ ਗੱਲ ਕਰੋ ਵੀ ਇਹਦੀ ਲੋੜ ਵੀ ਆ, ਕਿਉਂਕਿ ਬਹੁਤ ਸਾਰੀਆਂ ਕਾਲਸ ਨਾ ਜੀ ਐਵੇਂ 15-20 ਪਾਉਂਡ ਘਟਾਉਣ ਵਾਸਤੇ ਆ ਜਾਂਦੀਆਂ। ਉਹਦੇ ਲਈ ਤਾਂ ਤੁਸੀਂ ਆਪਣਾ ਡਾਈਟਿੰਗ ਵਗੈਰਾ ਉਹ ਬੈਸਟ ਆ। ਇਹ ਉਹਨਾਂ ਲਈ ਹੈ ਜਿਨ੍ਹਾਂ ਲਈ ਮੋਟਾਪਾ ਬਿਮਾਰੀ ਬਣ ਗਿਆ। ਤਾਂ ਫਿਰ ਤੁਸੀਂ ਪਹਿਲਾਂ ਮੈਡੀਕਲ ਰੈਕੋਰਡ ਸ਼ੇਅਰ ਕਰੋ ਤੇ ਸਾਰਾ ਕਰਕੇ ਆਪਾਂ ਤਾਂ ਕਿ ਇੱਥੇ ਆ ਕੇ ਟਾਈਮ ਨਾ ਵੇਸਟ ਹੋਵੇ, ਜਿੰਨੇ ਟੈਸਟ ਪੋਸੀਬਲ ਆ ਉਧਰ ਹੀ ਹੋ ਜਾਣ। ਬਾਕੀ ਇੱਥੇ ਆ ਕੇ ਫਾਸਟ ਫਾਰਵਰਡ ਹੋ ਜਾਂਦਾ ਕਾਫੀ, ਟੋਟਲੀ ਸਮਝ ਲਓ ਵੀ 10 ਕੁ ਦਿਨਾਂ 'ਚ ਤੁਸੀਂ ਵਾਪਸ ਆਪਣੀ ਕੰਟਰੀ ਫਲਾਈ ਬੈਕ ਕਰ ਸਕਦੇ ਆ। ਹਸਪੀਟਲ ਦੇ ਵਿੱਚ 3 ਡੇਜ਼ ਆ ਜੀ, ਇਨ ਐਂਡ ਆਊਟ।
ਦੂਰਬੀਨ ਨਾਲ ਟ੍ਰੀਟਮੈਂਟ ਦਾ ਵਿਦ ਇਨ ਵਾਕਿੰਗ। ਇਹ ਅਸੀਂ ਤਕਨੀਕ ਵੀ ਜਿਹੜੀ ਐਨਸਥੀਸੀਆ ਦੀ ਲੇਟੈਸਟ ਅਮਰੀਕਾ ਦੇ ਸੈਂਟਰ ਆਫ ਐਕਸਲੈਂਸ ਉਹ ਸੇਮ ਹੀ ਯੂਜ਼ ਕਰਦੇ ਆ। ਪੈਰਾਲਾਈਜ਼ ਨਹੀਂ ਕਰਦੇ ਪੇਸ਼ੈਂਟ, ਸਿਰਫ ਡੀਪ ਸਲੀਪ ਚ ਆਉਂਦਾ, switch on switch off type anaesthesia ਹੈਗਾ, ਯੂਰਨ ਪਾਈਪ ਵੀ ਨਹੀਂ ਪਾਉਂਦੇ ਨੱਕ ਚ ਨਾਲ ਹੀ। ਤੁਸੀਂ ਆਪਣੀ ਸੌਫਟ ਜੀ ਡਾਈਟ, ਪਹਿਲਾਂ ਲਿਕੁਇਡ ਚੱਲਦਾ, ਫਿਰ ਸੌਫਟ, ਫਿਰ 10 ਦਿਨਾਂ ਬਾਅਦ ਰੋਟੀ ਰੂਟੀ ਵੀ ਸ਼ੁਰੂ ਹੋ ਜਾਂਦੀ ਹੈ। ਸੋ 10 ਜਦੋਂ ਤੁਸੀਂ ਆ ਗਏ ਕੈਨੇਡਾ ਤਾਂ ਲਾਈਟ ਡਿਊਟੀ ਜਿਹਦੀ ਆਫਿਸ ਟਾਈਪ ਵਰਕ ਆ, ਉਹ ਕਰ ਸਕਦਾ। ਜਿਹਨੇ ਡਰਾਈਵਿੰਗ ਵਗੈਰਾ ਕਰਨੀ ਆ, ਉਹ ਆਫਟਰ 3 ਵੀਕਸ ਕਰ ਲਵੇ ਡਰਾਈਵਿੰਗ। ਸੋ ਇਵੇਂ ਹੈ ਜੀ।
ਅੱਛਾ ਡਾਕਟਰ ਸਾਹਿਬ, ਇੱਕ ਸਵਾਲ ਹੈ, ਲੋਕ ਪੁੱਛਦੇ ਨੇ ਕਿ ਸਾਨੂੰ ਜਦੋਂ ਇੱਕ ਵਾਰੀ ਅਸੀਂ ਸੇਵਾਵਾਂ ਲੈ ਕੇ ਵਾਪਸ ਆਪਣੇ ਦੇਸ਼ ਵਿੱਚ ਆ ਜਾਂਦੇ ਹਾਂ ਤਾਂ ਮੁੜ ਕੇ ਤਾਂ ਨਹੀਂ ਕਿ ਕੋਈ ਚੈੱਕਅਪ ਲਈ ਦੁਬਾਰਾ ਕੁਝ ਮਹੀਨਿਆਂ ਬਾਅਦ ਜਾਂ ਫਿਰ ਸਾਲ ਬਾਅਦ ਦੁਬਾਰਾ ਤੁਹਾਡੀਆਂ ਸੇਵਾਵਾਂ ਲੈਣ ਲਈ ਆਉਣਾ ਪੈਂਦਾ ਜਾਂ ਫਿਰ ਤੁਸੀਂ ਨਾਰਮਲ ਲਾਈਫ ਜੀਂਦੇ ਹੋ?
ਇਹ ਸਭ ਤੋਂ ਜ਼ਿਆਦਾ ਜ਼ਰੂਰੀ ਇਹ ਹੈ ਜੀ ਫੋਲੋ ਅਪ। ਤੁਸੀਂ 6 ਮਹੀਨੇ ਬਾਅਦ ਆਪਣੇ ਟੈਸਟ ਕਰਾਉਂਦੇ ਰਹੋ। ਅਸੀਂ ਫਾਈਲ ਦੇ ਦਿੰਦੇ ਹਾਂ ਪੇਸ਼ੈਂਟ ਨੂੰ। ਇੱਧਰ ਤੁਹਾਡੇ ਇਹ ਬੜਾ ਵਧੀਆ ਅਰੇਂਜਮੈਂਟ ਹੈਗਾ ਕੈਨੇਡਾ 'ਚ ਕਿ ਨਾ ਤੁਹਾਡੇ ਡਾਕਟਰਸ ਉਹ ਆਪਣੇ ਆਪ ਕਰਾਉਂਦੇ ਰਹਿੰਦੇ ਆ, ਟੈਸਟ ਵਗੈਰਾ ਹੁੰਦੇ ਰਹਿੰਦੇ ਆ। ਤੇ ਇਹਦੇ 'ਚ ਕੀ ਹੁੰਦਾ ਵੀ ਕੋਈ ਕਮੀ ਨਾ ਆ ਜੇ, ਕਿਉਂਕਿ ਇੱਕ ਬੰਦੇ 'ਚੋਂ ਬੰਦਾ ਨਿਕਲ ਜਾਣਾ ਤੇ ਬਾਅਦ 'ਚ ਇਹ ਨਾ ਹੋਵੇ ਵੀ ਖੂਨ ਘਟ ਗਿਆ, ਕੈਲਸ਼ੀਅਮ ਘਟ ਗਿਆ। ਉਹਦਾ ਥੋੜ੍ਹਾ ਜਿਹਾ ਧਿਆਨ ਰੱਖਣਾ ਪੈਂਦਾ, ਵਿਟਾਮਿਨ ਖਾਣੇ ਆ, ਟੈਸਟ ਕਰਾਉਂਦੇ ਰਹਿਣਾ, ਜੇ ਕੋਈ ਕਮੀ ਆਉਂਦੀ ਉਹਦਾ ਇੰਜੈਕਸ਼ਨ ਲੱਗ ਜਾਂਦਾ। ਇਸ ਲਈ ਤਾਲਮੇਲ ਥੋੜ੍ਹਾ ਰੱਖਣਾ ਪੈਂਦਾ, ਜਿਵੇਂ ਆਪਾਂ ਗੱਡੀ ਲੈ ਲੈਣੇ ਵੀ ਸਰਵਿਸ ਕਰਾਉਣੀ ਹੈ, ਜਸਟ ਲਾਈਕ that.
Maintenance ਹੋਣਾ ਜ਼ਰੂਰੀ ਹੈ ਜੀ।
ਤੇ ਉਹ ਅਸੀਂ ਕਰਦੇ ਰਹਿੰਦੇ ਹਾਂ। ਵੈਸੇ ਅਸੀਂ 8 ਬੰਦੇ ਨਾ ਜੀ ਇਸੇ ਕੰਮ ਲਈ ਰੱਖੇ ਆ। ਹਰ ਰੋਜ਼ ਅਸੀਂ ਅਲੱਗ-ਅਲੱਗ ਮੁਲਕਾਂ 'ਚ ਕਾਲਸ ਕਰਦੇ ਹਾਂ ਟਾਈਮ ਦੇ ਹਿਸਾਬ ਨਾਲ। ਇਵਨ ਰਾਤ ਨੂੰ ਵੀ ਇੱਥੇ ਡਿਊਟੀ ਤੇ ਸਾਡੇ ਕੋਲੇ ਹਰ ਵੇਲੇ ਹਾਜ਼ਰ ਹੁੰਦੇ ਆ। ਸੋ ਐਨੀ ਟਾਈਮ ਤੁਸੀਂ ਵੀ ਕੰਟੈਕਟ ਕਰ ਸਕਦੇ ਹੋ। ਅਸੀਂ ਆਪ ਵੀ ਇਹਨਾਂ ਨੂੰ ਅਪਡੇਟ ਕਰਦੇ ਰਹਿੰਦੇ ਹਾਂ ਵੀ ਟੈਸਟ ਕਰਾ ਕੇ ਰਿਪੋਰਟਾਂ ਭੇਜੋ। ਕੰਮ ਸੌਖਾ ਹੀ ਆ ਵੀ ਟੈਸਟ ਕਰਨੇ ਆ, ਜੇ ਕੋਈ ਕਮੀ ਆ ਉਹਦਾ ਟੀਕਾ ਲੱਗ ਜੂਗਾ, ਕੈਲਸ਼ੀਅਮ, ਵਿਟਾਮਿਨ, ਹੈਲਦੀ ਡਾਈਟ, ਥੋੜ੍ਹੀ ਬਹੁਤ ਐਕਸਰਸਾਈਜ਼, ਬਸ ਇਹੀ ਆ, ਉਹਦੇ ਨਾਲ ਈਜ਼ੀ ਮੇਨਟੇਨ ਹੋ ਜਾਂਦਾ। ਹਾਂਜੀ
ਅੱਛਾ, ਭਾਰ ਘਟਣ ਦੇ ਨਾਲ ਮਤਲਬ ਚਾਂਸਸ ਹੈ ਕਿ ਤੁਹਾਨੂੰ ਵੀਕਨੈਸ ਆ ਸਕਦੀ ਆ, ਤੁਹਾਡੇ ਵਿਟਾਮਿਨ ਜਿਹੜੇ ਨੇ ਸੀ, ਡੀ ਇਹ ਘਟ ਸਕਦੇ ਨੇ। ਮੋਸਟ ਆਫ ਟਾਈਮ ਪੇਸ਼ੈਂਟ ਨੂੰ ਕਿਸ ਵਿਟਾਮਿਨ ਦੀ ਲੋੜ ਪੈਂਦੀ ਆ, ਉਹ ਜੇ ਰਾਈਟ ਵੇ ਲੈਣੇ ਸ਼ੁਰੂ ਕਰ ਦੇਵੇ ਤਾਂ ਕਿ ਉਹਨੂੰ ਜਦੋਂ ਵੀ ਟੈਸਟ ਆਵੇ ਤਾਂ ਉਹਦੀ ਘਾਟ ਨਾ ਮਹਿਸੂਸ ਹੋਵੇ।
ਹਾਂਜੀ ਬਿਲਕੁਲ। ਇਹਦੇ 'ਚ ਇਹ ਆ ਵੀ ਇੱਕ ਤਾਂ ਜਿਵੇਂ weight ਇੰਨਾ ਇੰਨਾ ਘਟਦਾ ਨਾ, ਮਸਲ ਵੀ ਨਾਲ ਘਟੇ।
ਹਾਂ ਹਾਂ
ਸੋ ਜਿਹੜਾ 8-10% ਮਸਲ ਜੇ ਤੁਹਾਡਾ ਘਟਦਾ, ਉਹਦੇ ਨਾਲ ਫਿਰ ਤੁਸੀਂ ਵੀਕ ਫੀਲ ਕਰਦੇ ਹੋ।
ਜੀ।
ਸੋ ਬੈਸਟ ਹੈਗਾ ਵੀ ਜਿਹੜਾ ਪਹਿਲਾ ਸਾਲ ਹੈ, it's ਲਾਈਕ ਟ੍ਰਾਂਸਫਾਰਮੇਸ਼ਨ ਹੋ ਰਹੀ ਹੈ, ਬਾਡੀ ਬਦਲ ਰਹੀ ਆ, ਥੋੜ੍ਹਾ ਥੋੜ੍ਹਾ ਨਾਲ ਆ ਤੁਸੀਂ ਜਿਮ ਵਗੈਰਾ ਕਰਦੇ ਰਹੋ।
ਹੂੰ ਹੂੰ
ਆਪਾਂ ਬਹੁਤ ਬਾਡੀ ਬਿਲਡਿੰਗ ਦੀ ਵੀ ਲੋੜ ਨਹੀਂ, ਬਸ ਮਸਲ ਟੋਨ ਅਪ ਹੁੰਦਾ ਰਵੇ, ਕੋਈ ਯੋਗਾ ਹੁੰਦਾ ਰਵੇ, ਤਾਂ ਕਿ ਮਸਲ ਦੀ ਵੇਸਟਿੰਗ ਨਾ ਹੋਵੇ।
ਹੂੰ ਹੂੰ
ਨਾਲ ਥੋੜ੍ਹਾ ਬਹੁਤਾ ਪ੍ਰੋਟੀਨ ਨੈਚੁਰਲ, ਭਾਵਾਂ ਦਹੀਂ, ਪਲੇਨ ਯੋਗਰਟ, ਗ੍ਰੀਕ ਯੋਗਰਟ, ਦਿਨ 'ਚ 3 ਕੁ ਵਾਰੀ ਇੱਕ ਇੱਕ ਕੌਲੀ ਖਾ ਲਓ, that's more than enough.
ਜੀ।
ਤੇ ਇਹ ਹੋ ਗਿਆ। ਦੂਜਾ ਤੁਸੀਂ ਜੇ ਡੈਫੀਸ਼ੀਐਂਸੀ ਜਿਹੜੀ ਤੁਸੀਂ ਪੁੱਛਿਆ, ਕਾਮਨ ਜਿਹੜੀਆਂ ਨੇ, ਜਿਵੇਂ ਹੁਣ ਵਿਟਾਮਿਨ ਡੀ ਆ, ਉਹ ਤਾਂ ਆਪਣੇ ਸਾਰਿਆਂ ਦੇ ਘੱਟ ਆ, ਠੀਕ ਆ, ਉਹੀ ਬਾਅਦ ਚ ਵੀ ਖਾਣਾ। ਕੈਲਸ਼ੀਅਮ ਆ ਜਿਹੜਾ, ਓਲਡ ਲੇਡੀਜ਼ ਨੂੰ ਜ਼ਿਆਦਾ ਧਿਆਨ ਰੱਖਣ ਦੀ ਲੋੜ ਹੈ। ਜਿਹੜੀ ਯੰਗ ਲੇਡੀਜ਼ ਆ, ਰਿਪਰੋਡਕਟਿਵ ਏਜ ਗਰੁੱਪ ਚ ਨੇ, ਉਹਨਾਂ ਦਾ ਆਇਰਨ ਘਟਣਾ, ਤਾਂ ਉਹਨਾਂ ਨੇ ਇਹ ਚੀਜ਼ਾਂ ਅਸੀਂ ਪੇਸ਼ੈਂਟਸ ਨੂੰ ਟਿਪਸ ਤੇ ਹੀ ਕਰਾ ਦਿੰਦੇ ਹਾਂ ਵੀ ਤੁਸੀਂ।